ਆਹ ਚੱਕੋ ਜੀ, Bajaj Fashion house ਨੇ ਕਰਤਾ ਵਿਆਹਾਂ ਸ਼ਾਦੀਆਂ ਦੇ ਸੂਟਾਂ ਦੇ ਬਹੁਤ ਵੱਡਾ ਧਮਾਕਾ। ਜਿਹੜੇ ਬਾਜ਼ਾਰਾਂ ਦੇ ਵਿੱਚ 8-8 ਹਜ਼ਾਰ, 6-6 ਹਜ਼ਾਰ, 7-7 ਹਜ਼ਾਰ ਦੇ ਸੂਟ ਮਿਲਦੇ, ਇੱਥੋਂ ਲੈ ਜਾਓ 2-2 ਹਜ਼ਾਰ, 25-2500, 28-2800। ਰੇਟ ਬਹੁਤ ਘਟ ਗਿਆ, ਛੇਤੀ ਛੇਤੀ ਆ ਜਾਓ। ਵਿਆਹਾਂ ਸ਼ਾਦੀਆਂ ਵਾਲੇ ਕੱਪੜੇ ਤੇ ਬਹੁਤ ਵੱਡਾ ਸੇਲ ਧਮਾਕਾ ਕਰਤਾ।
ਭਾਜੀ, ਆਹ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ, ਨਾਲ ਵਧੀਆ ਕਾਟਨ ਦਾ ਦੁਪੱਟਾ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 600, 700, 800। ਭਾਜੀ, ਸੂਟ ਦੇਣਾ 200 ਤੇ 75 ਰੁਪਏ ਦਾ। ਕਾਟਨ ਦਾ ਕੰਨੀ ਵਾਲਾ, ਨਾਲ ਫੁੱਲ ਪਿਓਰ ਦਾ ਪ੍ਰਿੰਟਡ ਦੁਪੱਟਾ।
ਜੀ।
ਭਾਜੀ, ਬਾਜ਼ਾਰ 'ਚ ਘੱਟ ਤੋਂ ਘੱਟ 800, 850, 900, ਸੂਟ ਦੇਣੇ ਸਿਰਫ ਤੇ ਸਿਰਫ 500 ਰੁਪਏ ਦਾ। ਭਾਜੀ, ਆਹ ਦੇਖੋ, ਓਰੀਜਨਲ ਬ੍ਰਾਂਡ ਆ ਗਏ ਰਾਮਾਟੈਕਸ ਦੇ ਤੇ ਨਾਲ ਆ ਗਈਆਂ ਪੂਰੀਆਂ ਵਧੀਆ ਭਾਜੀ ਚੁੰਨੀਆਂ। ਬਾਜ਼ਾਰ ਦਾ ਰੇਟ ਹੈ 1100, 1200। ਭਾਜੀ, ਸੂਟ ਦੇਣੇ 500 ਤੇ 95 ਰੁਪਏ ਦਾ।
ਚੱਕੋ 595, 595, ਲੈ ਜਾਓ 595।
ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 1400, 1500, ਸੂਟ ਦੇਣਾ ਜਨਾਬ ਸਿਰਫ ਤੇ ਸਿਰਫ 700 ਰੁਪਏ ਦੀ ਰੇਂਜ 'ਚ। ਸੂਟ ਦੇਖੋ, ਪਿਓਰ ਪਾਰਟੀ ਵੀਅਰ ਆ ਗਿਆ ਨੈਚੁਰਲ ਕਰੇਪ ਦੇ ਉੱਤੇ। ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ 1500, 1600, ਸੂਟ ਦੇਣਾ ਭਾਜੀ 700 ਤੇ 95 ਰੁਪਏ ਦਾ। ਬਾਜ਼ਾਰ 'ਚ ਘੱਟ ਤੋਂ ਘੱਟ 4-4, 5-5 ਹਜ਼ਾਰ ਰੁਪਏ ਲੈਂਦੇ ਆ ਸੂਟਾਂ ਦਾ। ਸੂਟ ਦੇਣਾ ਜਨਾਬ ਸਿਰਫ ਤੇ ਸਿਰਫ ਇੱਥੇ 1900 ਤੇ 95 ਰੁਪਏ ਦਾ।
ਜਿਹੜੇ ਲੋਕ ਮਨ ਬਣਾ ਕੇ ਆਉਂਦੇ ਵੀ ਜਾ ਕੇ 50,000 ਰੁਪਏ ਦਾ ਕੱਪੜਾ ਲੈਣਾ, Bajaj Fashion house 50,000 ਵਾਲਾ ਕੱਪੜਾ ਸਿਰਫ 20,000 ਚ ਦੇ ਰਿਹਾ।
ਬਾਜ਼ਾਰ ਦਾ ਘੱਟ ਤੋਂ ਘੱਟ 7000, 7500 ਰੁਪਏ ਦਾ ਸੂਟ ਹੈ ਭਾਜੀ, ਸੂਟ ਦੇਣਾ 2900 ਤੇ 95 ਰੁਪਏ ਦੀ ਰੇਂਜ।
ਜੀ, Bajaj Fashion house ਨੇ ਕਰਤਾ ਵਿਆਹਾਂ ਸ਼ਾਦੀਆਂ ਵਾਲੇ ਸੂਟਾਂ ਦੇ ਬਹੁਤ ਵੱਡਾ ਧਮਾਕਾ। ਜਿਹੜੇ ਬਾਜ਼ਾਰਾਂ ਦੇ ਵਿੱਚ 8-8 ਹਜ਼ਾਰ, 6-6 ਹਜ਼ਾਰ, 7-7 ਹਜ਼ਾਰ ਦੇ ਸੂਟ ਮਿਲਦੇ, ਇੱਥੋਂ ਲੈ ਜਾਓ 2-2 ਹਜ਼ਾਰ, 25-2500, 28-2800। ਰੇਟ ਬਹੁਤ ਘਟ ਗਿਆ, ਛੇਤੀ ਛੇਤੀ ਆ ਜਾਓ। ਵਿਆਹਾਂ ਸ਼ਾਦੀਆਂ ਵਾਲੇ ਕੱਪੜੇ ਤੇ ਬਹੁਤ ਵੱਡਾ ਸੇਲ ਧਮਾਕਾ ਕਰਤਾ। ਤੁਸੀਂ ਰੀਸੇਲਰ ਆ, ਤੁਹਾਡੀਆਂ ਦੁਕਾਨਾਂ, ਤੁਹਾਡੇ ਬਹੁਤ ਸਾਰੇ ਫਾਇਦੇ ਕਰਨੇ ਆ। ਬਾਈ ਜੀ, ਚੀਜ਼ਾਂ ਦਿਖਾ ਦਿਓ ਨਵੀਆਂ ਨਵੀਆਂ, ਰੇਟ ਕਰ ਦਿਓ ਹੇਠਾਂ, ਫਾਇਦਾ ਕਰ ਦਿਓ ਲੋਕਾਂ ਦਾ ਅੱਜ ਤੁਸੀਂ।
ਭਾਜੀ, ਆਹ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ, ਨਾਲ ਵਧੀਆ ਕਾਟਨ ਦਾ ਦੁਪੱਟਾ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 600, 700, 800। ਭਾਜੀ, ਸੂਟ ਦੇਣਾ 200 ਤੇ 75 ਰੁਪਏ ਦਾ।
ਦੇਖੋ ਜੀ, 275 ਰੁਪਏ ਦਾ ਸੂਟ, ਰੰਗ ਤੁਸੀਂ ਚੈੱਕ ਕਰ ਲਓ, ਬੜੇ ਸੋਹਣੇ ਸੋਹਣੇ, ਦੁਪੱਟਾ ਨਾਲ, ਬਾਟਮ ਨਾਲ 275 ਚ। ਦੇਖੋ ਗਰਮੀਆਂ ਵਾਲੇ ਸੂਟ ਬੜੇ ਸੋਹਣੇ ਸੋਹਣੇ, ਬਾਜ਼ਾਰ ਦੇ ਵਿੱਚ ਹਜੇ ਕਹਿੰਦੇ ਮਹੀਨੇ ਤੱਕ ਕੱਪੜਾ ਆਉਣਾ ਗਰਮੀਆਂ ਦਾ, ਪਰ ਇੱਥੇ ਆ ਗਿਆ ਜਿਹੜਾ 8-800 ਰੁਪਏ ਦਾ ਬਾਜ਼ਾਰ 'ਚ ਵਿਕਣਾ, ਅਸੀਂ ਤੁਹਾਨੂੰ ਦੇ ਰਹੇ ਹਾਂ 275, 275। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਆ ਜਾਓ ਛੇਤੀ, ਫਾਇਦੇ ਵੱਡੇ ਹੋ ਰਹੇ ਆ। ਇੱਕ ਹਫ਼ਤੇ ਦੀ ਸੇਲ ਲਾਤੀ ਬਹੁਤ ਵੱਡੀ।
ਭਾਜੀ, ਆਹ ਦੇਖੋ, ਗੀਜ਼ਾ ਕਾਟਨ ਦਾ ਕੱਪੜਾ ਕੰਨੀ ਵਾਲਾ, ਚੈੱਕ ਕਰੋ, ਗੀਜ਼ਾ ਕਾਟਨ ਦਾ ਕੰਨੀ ਵਾਲਾ, ਨਾਲ ਫੁੱਲ ਪਿਓਰ ਦਾ ਪ੍ਰਿੰਟਡ ਦੁਪੱਟਾ।
ਜੀ।
ਭਾਜੀ, ਬਾਜ਼ਾਰ 'ਚ ਘੱਟ ਤੋਂ ਘੱਟ 800, 850, 900, ਸੂਟ ਦੇਣੇ ਸਿਰਫ ਤੇ ਸਿਰਫ 500 ਰੁਪਏ ਦਾ ਭਾਜੀ, ਆਹ ਚੈੱਕ ਕਰੋ।
ਦੇਖੋ ਜੀ, 500 ਰੁਪਏ ਦਾ ਸੂਟ, ਰੰਗ ਤੁਸੀਂ ਆਪ ਚੈੱਕ ਕਰ ਲਓ, ਬੜੇ ਸੋਹਣੇ ਸੋਹਣੇ ਰੰਗ ਤੁਹਾਨੂੰ ਅਸੀਂ ਦੇ ਦੇਣੇ ਆ। ਛੇਤੀ ਪਹੁੰਚ ਜਾਓ। ਹੁਣ 1000 ਰੁਪਈਆ ਨਹੀਂ ਲੈਣਾ, 1200 ਨਹੀਂ ਲੈਣਾ, ਸਿਰਫ 500 ਦੇ ਵਿੱਚ ਰੰਗ ਦੇਖੋ, ਪ੍ਰਿੰਟ ਚੈੱਕ ਕਰ ਲਓ, ਕੱਪੜਾ ਵੀ ਟੌਪ ਦਾ ਦੇ ਰਹੇ ਆ, ਮਲਾਈ ਵਰਗਾ ਕੱਪੜਾ।
ਭਾਜੀ, ਆਹ ਦੇਖੋ, ਓਰੀਜਨਲ ਬ੍ਰਾਂਡ ਆ ਗਏ ਰਾਮਾਟੈਕਸ ਦੇ ਤੇ ਨਾਲ ਆ ਗਈਆਂ ਪੂਰੀਆਂ ਵਧੀਆ ਭਾਜੀ ਚੁੰਨੀਆਂ। ਬਾਜ਼ਾਰ ਦਾ ਰੇਟ ਹੈ 1100, 1200, ਭਾਜੀ ਸੂਟ ਦੇਣੇ 500 ਤੇ 95 ਰੁਪਏ ਦਾ।
ਆ ਤੁਸੀਂ ਚੈੱਕ ਕਰ ਲਓ, 12-1200 ਰੁਪਏ ਦੇ ਸੂਟ ਖੁਦ ਹੀ ਵੇਚੇ ਆ, ਪਰ 595 ਰੇਟ ਕਰਤਾ, ਰੇਟ ਅੱਧੇ ਕਰਤੇ ਆ। ਹਫਤੇ ਇੱਕ ਲਈ 7 ਦਿਨਾਂ ਦੀ ਸੇਲ ਲਾਤੀ ਆ। ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ। ਆ ਦੇਖੋ, ਕੁੜੀਆਂ ਚਿੜੀਆਂ ਦੇ ਡਿਜ਼ਾਈਨ ਚੈੱਕ ਕਰੋ ਤੁਸੀਂ, ਕਿੰਨੇ ਸੋਹਣੇ ਸੋਹਣੇ ਆ ਡਿਜ਼ਾਈਨ। ਲਓ ਚੱਕੋ 595, 595 ਲੈ ਜਾਓ 595।
ਭਾਜੀ, ਆਹ ਚੈੱਕ ਕਰੋ, ਟੈਬੀ ਦਾ ਕੱਪੜਾ ਤੇ ਨਾਲ ਉੱਤੇ ਕੀਤਾ ਹੋਇਆ ਬਹੁਤ ਪਿਆਰਾ ਵਰਕ ਤੇ ਨਾਲ ਭਾਜੀ ਮਸ਼ਲੀਨ ਦਾ ਦੁਪੱਟਾ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 1400, 1500, ਸੂਟ ਦੇਣਾ ਜਨਾਬ ਸਿਰਫ ਤੇ ਸਿਰਫ 700 ਰੁਪਏ ਦੀ ਰੇਂਜ 'ਚ ਜੀ।
ਦੇਖੋ, 700 ਰੁਪਏ ਦਾ ਸੂਟ ਦੇਣਾ ਆ। ਰੰਗ ਇੰਨੇ ਜ਼ਿਆਦਾ ਸੋਹਣੇ ਆ, ਕੁੜੀਆਂ ਚਿੜੀਆਂ ਵਾਲੇ ਰੰਗ, ਮਿਡਲ ਏਜ ਦੇ ਰੰਗ, ਬਜ਼ੁਰਗਾਂ ਲਈ ਰੰਗ, ਮਤਲਬ ਹਰ ਕਿਸੇ ਨੂੰ ਖੁਸ਼ ਕਰਕੇ ਭੇਜਣਾ। ਤੁਸੀਂ ਦੇਖੀ ਜਾਓ ਡਿਜ਼ਾਈਨ, ਤੁਸੀਂ ਦਬਾ ਦਬ ਆ ਜਾਓ। ਬਾਰ-ਬਾਰ ਕਹਿ ਰਹੇ ਆ ਵੀ 7 ਦਿਨਾਂ ਤੁਹਾਡੇ ਕੋਲ, 7 ਦਿਨਾਂ ਦੇ ਵਿੱਚ ਫਾਇਦੇ ਕਰਨੇ ਤੁਹਾਡੇ।
ਭਾਜੀ, ਸੂਟ ਦੇਖੋ, ਪਿਓਰ ਪਾਰਟੀ ਵੀਅਰ ਆ ਗਿਆ ਨੈਚੁਰਲ ਕਰੇਪ ਦੇ ਉੱਤੇ। ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ 1500, 1600, ਸੂਟ ਦੇਣਾ ਭਾਜੀ 700 ਤੇ 95 ਰੁਪਏ ਦਾ।
795 ਦੇ ਵਿੱਚ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ ਆ। ਦੇਖੋ, ਚੈਲੰਜ ਦੇ ਨਾਲ ਕਹਿੰਦੇ ਆ ਵੀ 795 ਦੇ ਵਿੱਚ ਕਿਸੇ ਨੇ ਦੁਪੱਟਾ ਨਹੀਂ ਦੇਣਾ ਇਹਦੇ ਨਾਲ ਦਾ, ਤੁਹਾਨੂੰ ਅਸੀਂ 795 ਸੂਟ ਦੇ ਰਹੇ ਆ। ਤੁਹਾਡੇ ਘਰ ਵਿਆਹ ਸ਼ਾਦੀਆਂ, ਤੁਸੀਂ ਜਦੋਂ ਦੁਕਾਨ ਤੇ ਜਾ ਕੇ ਸੂਟ ਮੰਗਦੇ ਹੋ, ਰੈੱਡ ਸੂਟ ਲੈਣ ਜਾਂਦੇ ਹੋ, ਐਦਾਂ ਦਾ ਰੈੱਡ ਸੂਟ 4-4000, 5-5000, 25-2500। ਚੈਲੰਜ ਦੇ ਨਾਲ ਕਹਿੰਦੇ ਆ, ਇਹ ਸੂਟ ਅਸੀਂ ਤੁਹਾਨੂੰ ਦੇਣਾ ਸਿਰਫ 995 ਰੁਪਏ ਦਾ ਦਵਾਂਗੇ।
ਭਾਜੀ, ਸੂਟ ਚੈੱਕ ਕਰੋ, ਪਿਓਰ ਗੀਜ਼ਾ ਕਾਟਨ ਦਾ ਤੇ ਪੂਰਾ ਭਾਰੀ ਜਾਲ ਬਣਿਆ ਹੋਇਆ ਹੈ। ਭਾਜੀ, ਸੂਟ ਹੈ 900 ਤੇ 95 ਰੁਪਏ ਦਾ ਸਿਰਫ ਤੇ ਸਿਰਫ।
ਆ ਚੱਕੋ ਜੀ, ਇੱਕ ਹੋਰ ਚੱਕੋ ਜੀ, 795। ਮਤਲਬ ਭਾਰੇ ਭਾਰੇ ਸੂਟਾਂ ਦੇ ਉੱਤੇ ਵੀ ਬਹੁਤ ਵੱਡਾ ਸੇਲ ਧਮਾਕਾ ਲਾਤਾ। 795 ਦੇ ਵਿੱਚ ਸਾਡੇ ਕੋਲ ਡਿਜ਼ਾਈਨ ਬਹੁਤ ਆ, ਰੰਗ ਬਹੁਤ ਆ। ਐਦਾਂ ਦੇ ਬੁਲਬੁਲ ਦੇ ਬੱਚੇ ਲੈ ਜਾਓ 795 ਚ।
ਭਾਜੀ, ਆਹ ਦੇਖੋ, ਚੈੱਕ ਕਰੋ ਚੀਜ਼, ਕਿੱਡੀ ਪਿਆਰੀ ਚੀਜ਼ ਹੈ ਭਾਜੀ। ਬਾਜ਼ਾਰ 'ਚ ਘੱਟ ਤੋਂ ਘੱਟ 4-4, 5-5 ਹਜ਼ਾਰ ਰੁਪਈਆ ਲੈਂਦੇ ਆ ਸੂਟਾਂ ਦਾ। ਸੂਟ ਦੇਣਾ ਜਨਾਬ ਸਿਰਫ ਤੇ ਸਿਰਫ ਇੱਥੇ 1900 ਤੇ 95 ਰੁਪਏ ਦਾ ਭਾਜੀ।
ਆ ਦੇਖੋ ਜੀ, ਸ਼ਗਨਾਂ ਵਾਲੇ ਰੰਗ ਆ, ਸੋਹਣੇ ਸੋਹਣੇ ਡਿਜ਼ਾਈਨ ਆ। ਮੈਂ ਕਿਹਾ ਰੂਹ ਖੁਸ਼ ਹੋ ਜੂਗੀ। ਜਿਹੜੇ ਲੋਕ ਮਨ ਬਣਾ ਕੇ ਆਉਂਦੇ ਵੀ ਜਾ ਕੇ 50,000 ਰੁਪਏ ਦਾ ਕੱਪੜਾ ਲੈਣਾ, ਬਜਾਜ ਫੈਸ਼ਨ ਹਾਊਸ 50,000 ਵਾਲਾ ਕੱਪੜਾ ਸਿਰਫ 20,000 ਚ ਦੇ ਰਿਹਾ। ਡਿਜ਼ਾਈਨਰ ਦੁਪੱਟੇ ਨਾਲ ਦੇ ਰਹੇ ਆ, ਡਿਜ਼ਾਈਨਰ ਸੂਟ ਦੇ ਰਹੇ ਆ।
ਭਾਜੀ, ਡਿਜ਼ਾਈਨ ਤਾਂ ਜਿੰਨੇ ਮਰਜ਼ੀ ਲੈ ਲਓ, ਹੈਵੀ ਤੋਂ ਹੈਵੀ ਤੇ ਘੱਟ ਤੋਂ ਘੱਟ ਰੇਟਾਂ 'ਚ ਡਿਜ਼ਾਈਨ ਮਿਲੂਗਾ। ਆਹ ਚੈੱਕ ਕਰੋ ਭਾਜੀ ਹੁਣ।
ਦੁਨੀਆ ਦੇ ਕਿਸੇ ਵੀ ਮੁਲਕ 'ਚ ਬੈਠੇ ਆ ਤੁਸੀਂ, ਆਨਲਾਈਨ ਸ਼ਾਪਿੰਗ ਕਰਨ ਦਾ ਪੂਰਾ ਪ੍ਰਬੰਧ ਹੈਗਾ। ਤੁਸੀਂ ਸਾਨੂੰ ਆਨਲਾਈਨ ਸ਼ਾਪਿੰਗ ਕਰ ਸਕਦੇ ਆ, ਜਿੱਥੇ ਬੈਠੇ ਹੋ ਤੁਹਾਨੂੰ ਅਸੀਂ ਡਿਲੀਵਰੀ ਦੇ ਦਿਆਂਗੇ। ਸਾਡਾ ਫੇਸਬੁੱਕ ਪੇਜ Bajaj Fashion House, ਉਹਨੂੰ ਹੁਣੇ ਹੀ ਫੋਲੋ ਕਰ ਲਓ। ਨਵੀਂ ਨਵੀਂ ਅਪਡੇਟ, ਰੋਜ਼-ਰੋਜ਼ ਦੇ ਤਾਜ਼ੇ ਤਾਜ਼ੇ ਸੂਟ ਤੁਹਾਨੂੰ ਅਸੀਂ ਉੱਤੇ ਵੀ ਦਿਖਾਵਾਂਗੇ।
ਭਾਜੀ, ਆਹ ਦੇਖੋ ਸੂਟ, ਕਿੱਡਾ ਸ਼ਾਨਦਾਰ ਤੇ ਪਿਆਰਾ ਸੂਟ ਹੈ ਭਾਜੀ। ਡਿਜ਼ਾਈਨ ਦੇਖੋ, ਪੂਰਾ ਭਾਰੀ। ਬਾਜ਼ਾਰ ਦਾ ਘੱਟ ਤੋਂ ਘੱਟ 7000, 7500 ਰੁਪਏ ਦਾ ਸੂਟ ਹੈ ਭਾਜੀ। ਸੂਟ ਦੇਣਾ 2900 ਤੇ 95 ਰੁਪਏ ਦੀ ਰੇਂਜ ਸਿਰਫ।
ਤੁਸੀਂ ਹੁਣ ਇੱਕ ਹੋਰ ਆ ਚੀਜ਼ ਚੈੱਕ ਕਰ ਲਓ, ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਤੁਹਾਨੂੰ ਅਸੀਂ ਦਿਖਾਉਣ ਲੱਗੇ ਆ। ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰ ਲਓ। ਆਮ ਦੁਕਾਨਦਾਰ ਤਾਂ ਇਦਾਂ ਦੀ ਵੈਰਾਈਟੀ ਰੱਖਦਾ ਹੀ ਨਹੀਂ, ਕਹਿੰਦਾ ਨਾ ਵੀ ਸਾਡੇ ਨਿਕਲਦੇ ਨਹੀਂ ਸੂਟ। ਇੱਥੇ ਤੁਹਾਡੇ ਅਸੀਂ ਕਰ ਦੇਣੇ ਆ ਫਾਇਦੇ। 3-3000, 25-2500, 28-2800 ਦੇ ਵਿੱਚ ਅਸੀਂ ਦੇ ਦੇਣੇ 8-8000 ਵਾਲੇ ਸੂਟ। ਚੀਜ਼ਾਂ ਚੈੱਕ ਕਰ ਲਓ ਤੁਸੀਂ, ਆਹ ਵੀ ਚੈੱਕ ਕਰ ਲਓ। ਮਤਲਬ ਸਾਰੇ ਬੁਲਬੁਲ ਦੇ ਬੱਚੇ ਤੁਹਾਨੂੰ ਅਸੀਂ ਦੇ ਰਹੇ ਆ। ਸੋਹਣੇ ਦੁਪੱਟੇ ਆ, ਸੋਹਣੇ ਡਿਜ਼ਾਈਨ ਸੂਟਾਂ ਦੇ। ਆਹ ਚੀਜ਼ਾਂ ਚੈੱਕ ਕਰ ਲਓ। ਰੇਟ ਇੰਨੇ ਘੱਟ ਆ ਨਾ, ਮੈਂ ਗਾਰੰਟੀ ਦਿੰਨਾ, ਚੈਲੰਜ ਕਰਦਾ ਵੀ ਤੁਹਾਡਾ 100% ਫਾਇਦਾ ਕਰਕੇ ਭੇਜਾਂਗੇ।
ਭਾਜੀ, ਸੂਟ ਦੇਖੋ, ਆਹ ਕਿੱਡਾ ਪਿਆਰਾ ਸੂਟ ਹੈ ਭਾਜੀ, ਪੂਰਾ ਭਾਰੀ ਵਰਕ ਕੀਤਾ ਹੋਇਆ ਹੈ ਤੇ ਨਾਲ ਭਾਜੀ ਪੂਰੀ ਵਧੀਆ ਬਾਟਮ ਤੇ ਪੂਰਾ ਵਧੀਆ ਦੁਪੱਟਾ। ਭਾਜੀ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ 6000, 6500, 7000। ਸੂਟ ਦੇਣਾ ਹੈ ਭਾਜੀ ਸਿਰਫ ਤੇ ਸਿਰਫ 2500 ਤੇ 95 ਰੁਪਏ ਦਾ।
ਆ ਚੱਕੋ ਜੀ 895, 895 ਦੇ ਵਿੱਚ ਆ ਵੀ ਦੇਖੋ ਕਿੰਨਾ ਸੋਹਣਾ ਕੰਮ ਆ, ਬਾਟਮ ਦੇ ਕਿੰਨਾ ਸੋਹਣਾ ਕੰਮ ਆ। ਰੰਗ ਇਹਦੇ ਵੀ ਬਹੁਤ ਸਾਰੇ ਆ। ਜਿਹੜੇ ਬਾਜ਼ਾਰ 'ਚ 25-2500 ਦੇ, Bajaj Fashion ਹਾਊਸ ਤੋਂ ਚੱਕੋ 895 ਦੇ ਵਿੱਚ।
ਮਹਾਰਾਜ, ਸੂਟ ਚੈੱਕ ਕਰੋ, ਆਹ ਕਿੱਡਾ ਹੈਵੀ ਹੈ। ਬਾਜ਼ਾਰ 'ਚ ਸੂਟ ਹੈ 5000 ਦਾ, 6000 ਦਾ। ਸੂਟ ਦੇਣਾ ਹੈ ਜਨਾਬ 1900 ਤੇ 95 ਰੁਪਏ ਦਾ।
ਸੋ ਬਾਰ-ਬਾਰ ਤੁਹਾਨੂੰ ਅਸੀਂ ਕਿਉਂ ਰੌਲਾ ਪਾ ਰਹੇ ਇੰਨਾ? ਜੇ ਇੰਨੇ ਰੇਟ ਘੱਟ ਕਰਤੇ, ਤੁਸੀਂ ਸ਼ੋਰੂਮਾਂ 'ਚ ਜਾਂਦੇ ਹੋ, ਲੁੱਟਾਂ ਕਰਾਉਂਦੇ ਹੋ, ਛੋਟੀ ਦੁਕਾਨ ਤੇ ਜਾਂਦੇ ਹੋ, ਤੁਹਾਨੂੰ ਤੁਹਾਡੀ ਮਨਪਸੰਦ ਦਾ ਕੱਪੜਾ ਨਹੀਂ ਮਿਲਦਾ। ਬਹੁਤ ਵੱਡੇ ਸ਼ੋਰੂਮ ਤੇ ਜਾਂਦੇ ਹੋ ਤਾਂ ਉੱਥੇ 2000 ਤੋਂ ਸੂਟ ਸ਼ੁਰੂ ਹੁੰਦਾ। ਤੁਸੀਂ Bajaj Fashion ਹਾਊਸ ਤੇ ਆ ਜਾਓ, ਜਿੱਥੇ ਹਰ ਤਰ੍ਹਾਂ ਦੀ ਵੈਰਾਈਟੀ, ਇੱਥੇ 200-250 ਰੁਪਏ ਦਾ ਸੂਟ ਸ਼ੁਰੂ ਅਸੀਂ ਕਰ ਦਿੰਨੇ ਆ। ਉਦੂੰ ਉੱਪਰਲੀ ਰੇਂਜ ਜਿੱਦਾਂ ਦੀ ਚਾਹੀਦੀ ਤੁਹਾਨੂੰ ਮਿਲ ਜਾਣੀ ਆ। ਮਤਲਬ ਮਿਡਲ ਕਲਾਸ ਬੰਦੇ ਦਾ ਹੀ ਫਾਇਦਾ, ਜਿਹੜੇ ਰਾਇਲ ਕਸਟਮਰ ਆ ਉਹਦਾ ਹੀ ਫਾਇਦਾ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਉਹਨਾਂ ਦਾ ਵੀ ਫਾਇਦਾ, ਜਿਨ੍ਹਾਂ ਦੀਆਂ ਦੁਕਾਨਾਂ ਆ ਪਿੰਡਾਂ 'ਚ ਉਹਨਾਂ ਦਾ ਵੀ ਫਾਇਦਾ, ਤੇ ਜਿਨ੍ਹਾਂ ਨੇ ਲੈਣਾ ਦਾਜ ਦਾ ਕੱਪੜਾ ਉਹਨਾਂ ਦਾ ਸਭ ਤੋਂ ਵੱਡਾ ਫਾਇਦਾ। ਇਹ ਕੋਲ ਸਿਰਫ 7 ਦਿਨ ਦਾ ਟਾਈਮ ਆ, 7 ਦਿਨ ਦੇ ਅੰਦਰ ਅੰਦਰ ਆ ਜਾਓ। ਬਹੁਤ ਸਾਰੇ ਫਾਇਦੇ ਕਰਨੇ ਆ, ਬੁਲਬੁਲ ਦੇ ਬੱਚੇ ਦੇਣੇ ਆ, ਰੇਟ ਦੇਣਾ ਬਿਲਕੁਲ ਘੱਟ। ਆਉਣਾ ਕਿੱਥੇ ਆ ਤੁਸੀਂ? ਆਉਣਾ Bajaj Fashion ਹਾਊਸ ਆ, ਮੌੜ ਮੰਡੀ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਮੌੜ ਮੰਡੀ।